ਪੰਜਾਬ ਅਤੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalaq, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਪੰਥਕ ਰਾਜਨੀਤੀ ਵਿੱਚੋਂ ਬਹੁਤ ਵੱਡੀ ਖਬਰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਏ ਨੇ। ਹਾਲੇ ਇੱਕ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੁਕਮ ਹੋਇਆ ਸੀ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਕਿ 15 ਦਿਨਾਂ ਦੇ ਵਿੱਚ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਇਆ ਜਾਵੇ। ਆਪ ਜੀ ਨੇ ਵੱਡੀਆਂ ਗਲਤੀਆਂ, ਵੱਡੇ ਗੁਨਾਹ ਕੀਤੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਨੇ। ਉਹਨਾਂ ਦੇ ਨਾਲ ਉਹਨਾਂ ਦੀ ਕੈਬਨਿਟ ਦੇ ਸਾਥੀ ਰਹੇ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ, ਡਾਕਟਰ ਦਲਜੀਤ ਸਿੰਘ ਚੀਮਾ ਆਦਿ ਅਤੇ ਚੀਮਾ ਸਾਹਿਬ ਅਨੁਸਾਰ ਮਹੇਸ਼ਇੰਦਰ ਸਿੰਘ ਗਰੇਵਾਲ, ਜਿਹੜੇ ਕੈਬਨਿਟ ਰੈਂਕ ਦੇ ਉਸ ਵੇਲੇ ਸਾਥੀ ਰਹੇ ਨੇ, ਸਲਾਹਕਾਰ ਰਹੇ ਨੇ ਸਰਕਾਰ ਦੇ, ਉਹ ਵੀ ਪੇਸ਼ ਹੋਏ ਨੇ, ਚੀਮਾ ਸਾਹਿਬ ਕਹਿੰਦੇ ਨੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪੇਸ਼ ਹੋਣ ਦਾ ਫੈਸਲਾ ਨਿੱਜੀ ਹੈ, ਸਾਡਾ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਪਰੰਤੂ ਜਿਹੜੇ ਸਵਾਲ ਵੱਡੇ ਖੜ੍ਹੇ ਹੋ ਰਹੇ ਨੇ ਇਸ ਵੇਲੇ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਕੁਝ ਲਿਖਤੀ ਤੌਰ ਤੇ ਆਖਿਆ ਗਿਆ ਹੈ ਕਿ ਉਹ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਵੇਗੀ, ਜਲਦ ਮੀਟਿੰਗ ਕੀਤੀ ਜਾਵੇ, ਜਲਦ ਪੇਸ਼ ਹੋਣ ਲਈ ਉਹ ਤਿਆਰ ਹਨ। ਇੱਕ ਨਿਮਾਣੇ ਸਿੱਖ ਦੇ ਤੌਰ ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣ ਦਾ ਦਾਅਵਾ ਕੀਤਾ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਨੂੰ ਸੰਬੋਧਨ ਕੀਤਾ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਉਹਨਾਂ ਦੀ ਕੈਬਨਿਟ ਦੇ ਸਾਥੀ ਰਹੇ ਅਸੀਂ ਸਾਰੇ, ਉਹਨਾਂ ਦੇ ਨਾਲ ਕੁਝ ਸਾਥੀ ਜਿਹੜੇ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆਏ ਸਾਂ, ਅਸੀਂ ਆਪਣਾ ਸਪਸ਼ਟੀਕਰਨ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਸੌਂਪਿਆ ਕਿ ਅਸੀਂ ਨਿਮਾਣੇ ਹਾਂ, ਸਿੱਖ ਹਾਂ, ਅਕਾਲ ਤਖ਼ਤ ਸਾਹਿਬ ਦੀ ਸ਼ਰਧਾ, ਸਤਿਕਾਰ ਤੇ ਸਰਵਉੱਚਤਾ ਅੱਗੇ ਸਾਡਾ ਸਿਰ ਝੁਕਦਾ ਹੈ। ਡਾਕਟਰ ਦਲਜੀਤ ਸਿੰਘ ਚੀਮਾ ਵਾਰ-ਵਾਰ ਪ੍ਰੈਸ ਨੂੰ ਸੰਬੋਧਨ ਕਰਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦੇ ਨਜ਼ਰ ਆਏ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ ਦਾੜ੍ਹੀ ਖੋਲ੍ਹ ਕੇ, ਉਹਨਾਂ ਦੇ ਸਾਥੀ ਸਾਰੇ ਜਿਸ ਤਰ੍ਹਾਂ ਪੰਥਕ ਰਵਾਇਤਾਂ ਨੇ ਦਾੜ੍ਹਾ ਪ੍ਰਕਾਸ਼ ਕਰਦੀ ਹੈ, ਉਸ ਤਰ੍ਹਾਂ ਆਪਣੇ ਦਾੜ੍ਹੇ ਨੂੰ ਖੋਲ੍ਹ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਉੱਤੇ ਗਏ ਨੇ, ਮੱਥਾ ਟੇਕਿਆ, ਉਹਨਾਂ ਅਰਦਾਸ ਕਰਾਈ ਹੈ ਤੇ ਆਪਣੇ ਆਪ ਨੂੰ ਸਿੰਘ ਸਾਹਿਬਾਨ ਦੇ ਸਪੁਰਦ ਹੋ ਕੇ ਆਖਿਆ ਗਿਆ। ਇੱਕ ਸਪਸ਼ਟੀਕਰਨ ਲਿਖਤੀ ਤੌਰ ਤੇ ਕੁਝ ਸਮਾਂ ਪਹਿਲਾਂ ਵੀ ਦਿੱਤਾ ਗਿਆ ਸੀ ਤੇ ਅੱਜ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਅਨੁਸਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਜਲਦ ਪੇਸ਼ ਹੋਣ ਦਾ ਮੌਕਾ ਦਿੱਤਾ ਜਾਵੇ। ਜਦੋਂ ਵੀ ਸਿੰਘ ਸਾਹਿਬਾਨ ਹੁਕਮ ਕਰਨਗੇ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਨਿਮਾਣੇ ਸਿੱਖ ਦੀ ਤਰ੍ਹਾਂ ਹਰ ਸਜ਼ਾ ਭੁਗਤਣ ਲਈ ਤਿਆਰ ਬਰ ਤਿਆਰ ਰਹਿਣਗੇ।
ਪਿਆਰੇ ਦੋਸਤੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਹਲ ਆ। ਹਾਲੇ ਇੱਕ ਦਿਨ ਹੀ ਗੁਜ਼ਰਿਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੁੱਜ ਗਏ ਨੇ। ਜਿਹੜੀ ਗੱਲ ਜਿੱਥੋਂ ਸ਼ੁਰੂ ਹੁੰਦੀ ਆ, ਉਹ ਗੱਲ ਉੱਥੇ ਉਸ ਮੁਤਾਬਕ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦੀ ਨਜ਼ਰ ਨਹੀਂ ਆਉਂਦੀ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ ਕਾਹਲ ਕਰ ਜਾਂਦੇ ਆ। ਅੱਜ ਬਹੁਤ ਅੱਛੇ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੇ ਟਿੱਪਣੀ ਕੀਤੀ ਹੈ ਬੜੀ ਅੱਜ ਦੀ ਰਾਜਨੀਤੀ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਸਲਾਹਕਾਰ ਕੀ ਕਰਦੇ ਨੇ। ਉਹਨਾਂ ਆਪਣੇ ਸ਼ਬਦਾਂ ਵਿੱਚ ਲਿਖਿਆ ਕਿ ਅੱਜ ਹੀ ਡਾਕਟਰ ਦਲਜੀਤ ਸਿੰਘ ਚੀਮਾ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਇੱਕ ਵਿਧੀ ਵਿਧਾਨ ਤੇ ਪੰਥਕ ਰਵਾਇਤਾਂ ਹੁੰਦੀਆਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀਆਂ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਬਜਾਏ ਇਸ ਦੇ ਕਿ ਸਿੰਘ ਸਾਹਿਬਾਨ ਮੀਟਿੰਗ ਰੱਖਦੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਬਾਕੀ ਆਗੂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਥੱਲੇ ਪੇਸ਼ ਹੁੰਦੇ ਨੇ, ਖੜ੍ਹੇ ਹੋ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਸੁਣਦੇ ਨੇ, ਵਿਚਾਰ ਹੁੰਦੀ ਹੈ, ਸਵਾਲ ਜਵਾਬ ਹੁੰਦੇ ਨੇ, ਪੰਥਕ ਰਵਾਇਤਾਂ ਦੀ ਪਾਲਣਾ ਕੀਤੀ ਜਾਂਦੀ ਹੈ ਤੇ ਉਹ ਸੱਚਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜਾ ਸ਼ਰਧਾ ਤੇ ਸਤਿਕਾਰ ਦਾ ਸਿੰਬਲ ਹੈ, ਮੀਰੀ ਪੀਰੀ ਦੇ ਸਿਧਾਂਤ ਦਾ ਸਿੰਬਲ ਹੈ, ਉੱਥੋਂ ਹੁਕਮ ਜਾਰੀ ਹੁੰਦੇ ਨੇ, ਸਵਾਲ ਪੁੱਛੇ ਜਾਂਦੇ ਨੇ, ਅਵਗਿਆ ਕਰਨ ਵਾਲੇ ਵੱਲੋਂ ਗਲਤੀ ਮੰਨੀ ਜਾਂਦੀ ਹੈ, ਪਸ਼ਚਾਤਾਪ ਕੀਤਾ ਜਾਂਦਾ ਹੈ, ਗਲਤੀ ਲਈ ਮੁਆਫੀ ਲਈ ਆਪਣੇ ਆਪ ਨੂੰ ਪੇਸ਼ ਕੀਤਾ ਜਾਂਦਾ ਹੈ ਤੇ ਉੱਥੋਂ ਮੁਆਫੀ ਦੇ ਰੂਪ ਵਿੱਚ ਉਸ ਤੋਂ ਪਹਿਲਾਂ ਧਾਰਮਿਕ ਤੌਰ ਤੇ ਕੁਝ ਤਨਖਾਹ, ਜਾਂ ਇਹ ਕਹਿ ਲਿਆ ਜਾਵੇ ਗੁਰਮਤਿ ਅਨੁਸਾਰ ਤਨਖਾਹ ਤੇ ਧਾਰਮਿਕ ਤੌਰ ਤੇ ਕੁਝ ਸਜ਼ਾ ਹੈ ਜਿਹੜੀ ਪੰਥਕ ਰਵਾਇਤਾਂ ਪਰੰਪਰਾਵਾਂ ਅਨੁਸਾਰ ਲਾਈ ਜਾਂਦੀ ਹੈ ਤੇ ਫੇਰ ਉਹਨਾਂ ਸਜ਼ਾਵਾਂ ਨੂੰ ਭੁਗਤਣ ਤੋਂ ਬਾਅਦ ਪੰਥਕ ਰਵਾਇਤਾਂ ਮੁਤਾਬਕ ਕੜਾਹ ਪ੍ਰਸ਼ਾਦ ਦੀ ਦੇਗ ਜਾਂ ਸ਼੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਫੇਰ ਆਪਦੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਜਾਂਦਾ ਹੈ ਤੇ ਫਸੀਲ ਤੋਂ ਉੱਦਾਂ ਹੀ ਸਿੰਘ ਸਾਹਿਬਾਨ ਬਾਗੀ ਸਿੱਖ ਨੂੰ ਜਾਂ ਤਨਖਾਹੀਏ ਸਿੱਖ ਨੂੰ ਜਾਂ ਦੋਸ਼ੀ ਨੂੰ ਫਿਰ ਪੰਥ ਵਿੱਚ ਸ਼ਾਮਲ ਕਰਨ ਦਾ ਐਲਾਨ ਕਰਦੇ ਨੇ। ਕੋਈ ਸਮਾਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਕੋਰੜੇ ਮਾਰਨ ਦੀ ਸਜ਼ਾ ਸੁਣਾਈ ਗਈ ਸੀ। ਕੋਈ ਸਮਾਂ ਸੀ ਕਿ ਇਸੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੀ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਹੋਣਾਂ ਨੂੰ ਸਜ਼ਾ ਲਾਈ ਗਈ ਸੀ ਇੱਕ ਥੰਮਲੇ ਨਾਲ ਬੰਨ੍ਹਣ ਦੀ। ਤੇ ਅੱਜ ਦੇ ਸੰਦਰਭ ਵਿੱਚ ਜਦੋਂ ਅਸੀਂ ਸੋਚਦੇ ਹਾਂ ਕਿ ਇੱਕ ਲੁਕਣ ਮੀਟੀਆਂ ਦੀ ਤਰ੍ਹਾਂ ਕਥਿਤ ਤੌਰ ਤੇ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਤੇ ਸਭ ਤੋਂ ਵੱਡੀ ਹੈ ਜਿਹੜੀ ਕਾਹਲ ਹੈ ਸੁਖਬੀਰ ਸਿੰਘ ਬਾਦਲ ਦੀ, ਉਹਨੇ ਬਤੌਰ ਡਿਪਟੀ ਸੀਐਮ, ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਤੇ ਬਤੌਰ ਪੰਜਾਬ ਦੇ ਜ਼ਿੰਮੇਵਾਰ ਗ੍ਰਹਿ ਮੰਤਰੀ ਇੱਕ ਕਾਹਲ ਨੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨੁਕਸਾਨ ਕੀਤਾ ਹੈ, ਉਹਦੇ ਬਾਰੇ ਹਲੇ ਵੀ ਸਿਆਸੀ ਸਲਾਹਕਾਰ ਨੇ ਜਿਹੜੇ ਉਸ ਗੱਲ ਵੱਲ ਗੌਰ ਨਹੀਂ ਕਰ ਰਹੇ। ਪੇਸ਼ ਤੇ ਹੋਣਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪਰੰਤੂ ਜਿਸ ਤਰ੍ਹਾਂ ਦੀ ਕਾਹਲ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੇਸ਼ ਹੋਏ ਨੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਜਾਂ ਹੋਰ ਸਲਾਹਕਾਰ ਨੇ ਜਿਹੜੇ ਉਹ ਵਾਰ-ਵਾਰ ਉਸ ਗੱਲ ਨੂੰ ਢੱਕਦੇ ਨਜ਼ਰ ਆਉਂਦੇ ਨੇ। ਕੁਝ ਚੀਜ਼ਾਂ ਸ਼ੱਕ ਦੇ ਘੇਰੇ ਵਿੱਚ ਮਨੁੱਖ ਨੂੰ ਖੜ੍ਹਾ ਕਰਦੀਆਂ ਨੇ। ਇਹ ਕੁਝ ਇਸ ਤਰ੍ਹਾਂ ਵੀ ਕਈ ਵਾਰ ਸੋਚਿਆ ਜਾਂਦਾ ਜਾਂ ਬਹੁਤ ਸਾਰੀਆਂ ਸੰਸਥਾਵਾਂ ਸੋਚ ਰਹੀਆਂ ਨੇ, ਸੋਸ਼ਲ ਮੀਡੀਆ ਤੇ ਇਹ ਗੱਲਾਂ ਚੱਲਦੀਆਂ ਨੇ ਕਿ ਸਰਦਾਰ ਸੁਖਬੀਰ ਸਿੰਘ ਨੂੰ ਇਹਨਾਂ ਸਾਰੇ ਹਾਲਾਤਾਂ ਦਾ ਪਤਾ ਸੀ ਜਾਂ ਸਕ੍ਰਿਪਟਡ ਸੀ ਸਾਰਾ ਕੁਝ, ਕਿ ਉਹਨਾਂ ਇੱਕ ਦਿਨ ਪਹਿਲਾਂ ਹੀ ਬਲਵਿੰਦਰ ਸਿੰਘ ਭੂੰਦੜ ਨੂੰ, ਜਿਹੜੇ ਕਿ ਪੁਰਾਣੇ ਸਾਥੀ ਨੇ ਬਾਦਲ ਪਰਿਵਾਰ ਦੇ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਣਾ ਦਿੱਤਾ ਗਿਆ ਤੇ ਆਪ ਤਨਖਾਹੀਆ ਕਰਾਰ ਹੋਣ ਲਈ ਪਹਿਲਾਂ ਹੀ ਆਪਣਾ ਮਨ ਆ ਜਿਹੜਾ ਉਹ ਬਣਾ ਕੇ ਬੈਠੇ ਹੋਏ ਸਨ। ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਇੱਕ ਦਿਨ ਪਹਿਲਾਂ ਕਾਰਜਕਾਰੀ ਪ੍ਰਧਾਨ ਬਣਾਉਣਾ ਇੱਕ ਤਰ੍ਹਾਂ ਨਾਲ ਸ਼ੱਕ ਦੇ ਘੇਰੇ ਵਿੱਚ ਆਉਂਦਾ ਹੈ। ਕਿੰਨਾ ਚੰਗਾ ਹੁੰਦਾ ਜੇ ਤਨਖਾਹੀਆ ਕਰਾਰ ਦੇ ਦਿੱਤੇ ਜਾਣ ਤੋਂ ਬਾਅਦ ਅਗਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਹਿ ਕੇ ਕਾਰਜਕਾਰੀ ਪ੍ਰਧਾਨ ਨਿਯੁਕਤ ਕਰਦੇ ਕਿ ਉਹਨਾਂ ਨੂੰ ਤਨਖਾਹ ਲੱਗ ਚੁੱਕੀ ਹੈ, ਉਹਨਾਂ ਨੂੰ ਤਨਖਾਹ ਲੱਗਣ ਵਾਲੀ ਆ, ਉਹ ਤਨਖਾਹੀਆ ਹੋ ਚੁੱਕੇ ਨੇ, ਦੋਸ਼ੀ ਨੇ ਸ਼੍ਰੀ ਅਕਾਲ ਤਖਤ ਦੇ, ਇਸ ਕਰਕੇ ਅੱਜ ਤੋਂ ਪਾਰਟੀ ਦਾ ਕਾਰਜ ਭਾਰ ਆ ਜਿਹੜਾ ਉਹ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪਿਆ ਜਾ ਰਿਹਾ। ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਹਲ ਤੇ ਅਗਾਊਂ ਫੈਸਲੇ ਬਾਰੇ ਜਾਣਕਾਰੀ ਹੈ ਜਿਹੜੀ ਉਹ ਸ਼ੱਕ ਦੇ ਘੇਰੇ ਵਿੱਚ ਆ ਜਾਂਦੀ ਹੈ। ਸ਼ੁਰੂ ਤੋਂ ਲੈ ਕੇ ਜਦੋਂ ਤੋਂ ਇਹ ਵਾਦ ਵਿਵਾਦ, ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦੇਣ ਦੀ ਕਾਹਲ, ਸਾਰੇ ਸਿੰਘ ਸਾਹਿਬਾਨ ਜਿਹੜੇ ਦੋ ਸਨ, ਗੁਰਬਚਨ ਸਿੰਘ ਜੀ ਅਤੇ ਸੁਰਮੁਖ ਸਿੰਘ ਸਮੇਤ ਵਗੈਰਾ ਵਗੈਰਾ ਨੂੰ ਚੰਡੀਗੜ੍ਹ ਦੀ ਕੋਠੀ ਵਿੱਚ ਬੁਲਾਇਆ ਗਿਆ, ਸਾਰਿਆਂ ਨੂੰ ਪਤਾ ਹੈ ਉਹ ਕਾਹਲ, ਤੇ ਫਿਰ ਮੁਆਫੀ ਦੀ ਲਾਈਨ ਪਾਉਣ ਦੀ ਕਾਹਲ, ਫਿਰ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦੇਣ ਦੀ ਕਾਹਲ, ਫਿਰ ਉਸ ਮੁਆਫੀ ਨੂੰ ਸਹੀ ਸਿੱਧ ਕਰਨ ਦੀ ਕਾਹਲ, ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਟਹਿਰੇ ਵਿੱਚ ਖੜ੍ਹੇ ਕਰਨ ਦੇ ਯਤਨ ਕਰਨ ਵਾਲੀ ਕਾਹਲ। ਫਿਰ ਸਰ ਸੁਖਬੀਰ ਸਿੰਘ ਬਾਦਲ ਬਤੌਰ ਗ੍ਰਹਿ ਮੰਤਰੀ ਬਰਗਾੜੀ ਜਾਂ ਕੋਟਕਪੂਰਾ ਜਿਹੜੇ ਇਨਸੀਡੈਂਟ ਹੋਏ ਨੇ, ਜਿੱਥੇ ਗੋਲੀਕਾਂਡ ਹੋਏ, ਜਿੱਥੇ ਵੱਡੇ ਵੱਡੇ ਐਜੀਟੇਸ਼ਨਸ ਹੋਏ, ਜਿੱਥੇ ਇਹ ਵੀ ਕਹਿੰਦੇ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਕਿ ਸਾਨੂੰ ਕੀੜੀ ਤੁਰਦੀ ਵੀ ਦੀਂਹਦੀ ਹੈ, ਤੇ ਉੱਥੇ ਗੋਲੀ ਕਾਂਡ ਦੇ ਵਿੱਚ ਕਾਹਲ, ਸਿੱਟਾਂ ਬਣਾਉਣ ਦੀ ਕਾਹਲ, ਕਿਸੇ ਵੀ ਤਰ੍ਹਾਂ ਦੇ ਫੈਸਲੇ ਲੈਣ ਤੋਂ ਪਹਿਲਾਂ ਕੀਤੀ ਕਾਹਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਇਹ, ਕਿਉਂਕਿ ਦੂਰ ਅੰਦੇਸ਼ੀ ਹੋਣਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਿੱਸੇ ਆਇਆ, ਪਰੰਤੂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਇੱਕ ਕਾਹਲ ਫੇਰ ਕਰ ਦਿੱਤੀ ਗਈ। ਜਦੋਂ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਤੇ ਉਦੋਂ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇ ਆਏ। ਇਹ ਕੋਈ ਵਿਧੀ ਵਿਧਾਨ ਨਹੀਂ, ਇਹ ਕੋਈ ਗੁਰਮਰਿਆਦਾ ਅਨੁਸਾਰ ਨਹੀਂ, ਇਹ ਕੋਈ ਸਰਵਉੱਚਤਾ ਨਹੀਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਮਾਨ ਮਰਿਆਦਾ ਨਹੀਂ। ਉਹ ਕਾਹਲ, ਉਸ ਤੋਂ ਬਾਅਦ ਕਾਹਲ ਕੀਤੀ ਸ਼੍ਰੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਉਣ ਦੀ। ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜਾਣਾ ਕਿੰਨਾ ਚੰਗਾ ਸੀ। ਨਿਮਰਤਾ ਭਾਵ ਕਿਤੇ ਵੀ ਨਜ਼ਰ ਨਹੀਂ ਆਉਂਦਾ। ਕਿਤੇ ਕਿਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭਾਰਤੀ ਕਿਸਾਨ ਯੂਨੀਅਨ ਬਾਰੇ ਸਵਾਲ ਕੀਤੇ ਜਾਂਦੇ ਨੇ, ਉਹ ਕਹਿੰਦੇ ਇਹ ਕਿਸਾਨ ਹੈ ਹੀ ਨਹੀਂ, ਇਹ ਕਾਮਰੇਡ ਨੇ। ਬੋਲਣ ਦੀ ਕਾਹਲ, ਲਿਸਨਿੰਗ ਪਾਵਰ ਦਾ ਘੱਟ ਹੋਣਾ, ਤੇ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਹਲ ਸੀ ਜਿਹੜੀ ਇੱਕ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖਿਆ ਜਾ ਸਕਦਾ ਸੀ ਕਿ ਜਦੋਂ ਵੀ ਸਿੰਘ ਸਾਹਿਬਾਨ ਹੁਕਮ ਕਰਨਗੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿਮਾਣੇ ਸਿੱਖ ਵਜੋਂ ਪੇਸ਼ ਹੋਵਾਂਗੇ। ਪਰੰਤੂ ਅੱਜ ਫੇਰ ਇਸ ਨੂੰ ਮੀਡੀਆ ਦਾ ਹਿੱਸਾ ਬਣਾਇਆ ਗਿਆ, ਇਸ ਨੂੰ ਚਰਚਾਵਾਂ ਦੇ ਦੌਰ ਵਿੱਚ ਸ਼ਾਮਲ ਕੀਤਾ ਗਿਆ। ਅੱਜ ਸਭ ਤੋਂ ਵੱਧ ਚਰਚਾ ਜੇ ਕਿਤੇ ਹੋ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕਾਹਲ ਦੀ ਹੋ ਰਹੀ ਹੈ। ਤੇ ਇੱਕ ਕਾਹਲ ਕਰਦੇ ਨੇ, ਦੂਜੀ ਸਮੇਟ ਲੈ, ਇੱਕ ਸਮੇਟਦੇ ਨੇ ਤੇ ਦੂਜੀ ਸਹੇੜ ਲੈਂਦੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਸਲਾਹਕਾਰਾਂ ਤੇ ਉਂਗਲ ਉੱਠਣੀ ਸੁਭਾਵਿਕ ਹੈ ਕਿ ਜਦੋਂ ਜਦੋਂ ਵੀ ਦੂਜੀ ਧਿਰਾਂ ਨਾਲ ਕੋਈ ਗੱਲਬਾਤ ਹੁੰਦੀ ਹੈ, ਕੋਈ ਵਾਦ ਵਿਵਾਦ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਅੰਦਰਲੇ ਆਗੂਆਂ ਨੂੰ ਮਨਾਉਣ ਦਾ, ਉਹਨਾਂ ਨੂੰ ਕਨਵਿੰਸ ਕਰਾਉਣ ਦਾ, ਸੈਟਿਸਫਾਈ ਕਰਾਉਣ ਦਾ ਜਿਹੜਾ ਯੁੱਗ ਹੈ, ਉਹ ਲਗਭਗ ਖਤਮ ਹੋ ਚੁੱਕਾ ਹੈ। ਬਾਰ-ਬਾਰ ਜਿਹੜੇ ਸੁਧਾਰ ਲਹਿਰ ਦੇ ਆਗੂ ਨੇ, ਉਹਨਾਂ ਦੇ ਨਿਸ਼ਾਨੇ ਤੇ ਆ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਬੜਾ ਕੁਝ ਪੰਥਕ ਰਾਜਨੀਤੀ ਵਿੱਚ ਵਾਪਰ ਰਿਹਾ ਤੇ ਅੱਜ ਇੱਕ ਹੋਰ ਕਾਹਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ। ਹਾਲਾਂਕਿ ਉਹ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੰਸਥਾ ਹੈ, ਉੱਥੇ ਕੋਈ ਵੀ ਕਿਸੇ ਵੀ ਸਮਾਂ ਆਪਣੀ ਮਰਜ਼ੀ ਨਾਲ ਪੇਸ਼ ਹੋ ਕੇ ਆਪਣੀ ਦਰਖਾਸਤ ਦੇ ਸਕਦਾ ਹੈ। ਪਰੰਤੂ ਸਾਰੇ ਮਸਲਿਆਂ ਦੇ ਵਿੱਚ ਜਿਸ ਤਰ੍ਹਾਂ ਦੀ ਕਾਹਲ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਕੀਤੀ ਜਾ ਰਹੀ ਹੈ, ਇਹ ਸਮਝੋਂ ਬਾਹਰ ਦਾ ਵਿਸ਼ਾ ਹੈ। ਦੋਸਤੋ, ਦੇਖਦੇ ਰਹੋ Awaaz E Khalak. ਫਿਲਹਾਲ ਇੰਨਾ ਹੀ। ਸਿੱਖ ਪੰਥ ਦੀ ਰਾਜਨੀਤੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਲੇ ਹੋਰਨਾਂ ਆਗੂਆਂ ਦੀ ਗੱਲ ਕੀ ਹੈ, ਹੋਰ ਆਗੂਆਂ ਦਾ ਵਤੀਰਾ ਕੀ ਹੈ ਤੇ ਹੋਰ ਆਗੂਆਂ ਦਾ ਉਸ ਵੇਲੇ ਰੋਲ ਕੀ ਰਿਹਾ ਤੇ ਕਿਹੜੇ-ਕਿਹੜੇ ਆਗੂਆਂ ਨੂੰ ਪੇਸ਼ ਹੋਣਾ ਚਾਹੀਦਾ ਹੈ, ਜੇ ਨਹੀਂ ਵੀ ਪੇਸ਼ ਹੁੰਦੇ ਤਾਂ ਕਿਹੜੇ-ਕਿਹੜੇ ਆਗੂਆਂ ਜਾਂ ਬਿਊਰੋਕਰੇਟਸ ਨੂੰ ਬੁਲਾਇਆ ਜਾਣਾ ਚਾਹੀਦਾ ਹੈ, ਇਹ ਤੁਹਾਡੇ ਨਾਲ ਅਗਲੇ ਐਪੀਸੋਡ ਦੇ ਵਿੱਚ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak. Like, share ਤੇ ਸਬਸਕ੍ਰਾਈਬ ਸਾਰਿਆਂ ਜ਼ਰੂਰ ਕਰਨਾ। ਧੰਨਵਾਦ। ਸਤਿ ਸ਼੍ਰੀ ਅਕਾਲ।